ਪਤਾ ਵੀ ਛੱਡ ਕੇ ਗਈ ਨਹੀਂ, ਅਸੀਂ ਕਿਹੜਾ ਤਾਬ ਨਹੀਂ ਲੱਭੀ ਹੈਗੀ ਕੁੜੀ।
ਕੁੜੀ ਨਹੀਂ ਲੱਭੀ, ਕੁੜੀ ਨੂੰ ਮੈਂ ਲੱਭ ਲੂੰਗਾ। ਇਹ ਦੱਸ,
ਸਾਨੂੰ ਕੁੜੀ ਇੱਥੇ ਮੇਲਾ ਵੇਖਣ ਗਈ, ਹੁਣ ਸਾਨੂੰ ਕੀ ਪਤਾ ਲੈ।
ਮੇਲਾ ਵੇਖਣ ਨਹੀਂ ਗਈ? ਮੇ- ਕੁ- ਕੁੜੀ ਬਾਤੀ ਆ ਤੁਸੀਂ ਦੂਜੇ ਥਾਂ ਤੇ ਜਵਾਕਾਂ। ਤੁਹਾਡੇ ਪਿੰਡ ਦੇ ਬੱਚੇ ਆ, ਆ ਵੇਖਿਓ, ਨਿੱਕੇ ਨਿੱਕੇ ਬੱਚੇ ਆ, ਪਛਾਣਿਓ ਭਲਾ?
ਹਾਂਜੀ।
ਭੈਣਾ, ਬੱਚੇ ਪਛਾਣਿਓ ਭਲਾ?
ਨਹੀਂ, ਸਾਡੇ ਪਿੰਡ ਦੇ ਨਹੀਂ।
ਮੈਂ ਦੱਸਾਂ, ਇਹਨਾਂ ਘਰ ਵਾਲਿਆਂ ਦੇ ਆ ਬਈ। ਮੈਂ ਤੁਹਾਨੂੰ ਸਾਰੀ ਗੱਲ ਸਮਝਾਉਂਗਾ ਤੈਨੂੰ ਮੈਂ ਸਾਰੀ।
ਹਾਂਜੀ। ਅੱਛਾ ਜੀ।
ਇਹਨਾਂ ਦਾ ਮੁੰਡਾ ਮਰਿਆ ਵਾ ਨਾ,
ਨਹੀਂ ਵੀਰੇ, ਨਹੀਂ, ਇਹਦੇ ਆ ਬੱਚੇ ਸਾਡੇ ਦੇ।
ਇਹਦੇ ਲਾਗੇ ਘਰ ਵਾ ਇਹਨਾਂ ਦਾ।
ਉੱਦਾਂ ਦੱਸਦੇ ਆ ਕਿੱਥੋਂ ਦੇ?
ਕੁ- ਕੁੜੀ ਇਹਨਾਂ ਦੀ ਕੁੜੀ ਇਹ ਇਹ ਇਹਨਾਂ ਦਾ ਮੁੰਡਾ ਮਰਿਆ ਵਾ ਤੇ ਨੌ ਪੇਕੇ ਚਲੇ ਗਈ ਆ।
ਨਹੀਂ ਵੀਰੇ, ਨਹੀਂ, ਹੋਰ ਪੁੱਛ ਲਓ।
ਨਹੀਂ, ਸਾਡੇ ਪਿੰਡ ਦੇ ਨਹੀਂ, ਕਦੇ ਜ਼ਿੰਦਗੀ ਹੀ ਨਹੀਂ ਦੇਖੇ ਜੀ।
ਹਾਂ,
ਬੱਚੇ ਨਾ ਬੋਲਦੇ ਨਾ ਤੁਰਦੇ।
ਇਹਨਾਂ ਦੇ ਇੱਕ ਘਰੇ ਜਾਣਾ ਵਾ ਦੁਕਾਨ ਵਾਲਿਆਂ ਦੇ।
ਲੈ ਕੇ ਤੇ ਤੁਹਾਨੂੰ ਜਾਣਦੇ ਉਹ ਦੇਖੋ।
ਹਾਂ
ਉਹ ਠੀਕ ਇਹਨਾਂ ਦੇ ਨੇ। ਓ ਬਾਬਾ ਜੀ, ਇੱਧਰ ਫਿਰ ਅੱਜ ਤੁਸੀਂ ਸੱਚੇ ਹੋ, ਅਸੀਂ ਝੂਠੇ ਆ ਬਾਬਾ ਜੀ।
ਹਾਂ, ਆਹੋ
ਅਸੀਂ ਕਦੇ ਦੇਖੇ ਨਹੀਂ ਹੈਗੇ।
ਬਈ, ਇੱਕ ਮੈਂ ਇਨਫੋਰਮੇਸ਼ਨ ਲੈ ਕੇ ਆਇਆ ਪੂਰੀ ਵੀਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ,
ਆਜੋ ਫਿਰ ਇਹਨਾਂ ਦੇ।
ਆ ਜਿਹੜਾ ਭੈਣੇ ਘਰ ਬਣ ਡਿਆ ਵਾ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਓਕੇ ਓਕੇ, ਠੀਕ ਹੈ, ਠੀਕ ਹੈ ਜੀ, ਧੰਨਵਾਦ ਭੈਣੇ, ਮੈਂ ਗਲਤ ਘਰ ਚਲੇ ਗਿਆ। ਹਾਂ, ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਆ ਬਾਬਾ ਜੀ, ਆ ਜਾਓ ਬੈਠੋ,
ਹਾਂਜੀ,
ਬੈਠੋ ਬਾਬਾ ਜੀ।
ਮੈਂ ਮੈਨੂੰ ਨਾ ਭੁਲੇਖਾ ਪੈ ਗਿਆ, ਮੈਂ ਸੋਚਿਆ ਪਰਲੀ ਦੁਕਾਨ ਵਾ।
ਅੱਛਾ ਅੱਛਾ,
ਠੀਕ ਹੈ ਜੀ।
ਆ ਜਾਓ।
ਹਾਂ, ਤੇ ਕਿੱਥੇ ਤੁਹਾਡੇ ਬੱਚੇ ਕਿੱਥੇ ਆ?
ਬੱਚੇ ਬਾਬਾ ਜੀ ਰਾਤ ਨੂੰ ਨਾ ਨੌ ਵਜੇ ਉਹਨਾਂ ਦੀ ਨਾਨੀ ਆਈ ਹੈ ਇੱਥੇ, ਕਹਿੰਦੀ ਸਾਨੂੰ ਬੱਚੇ ਦੇ ਦਿਓ, ਅਸੀਂ ਲੈ ਜਾਣੇ ਨੇ।
ਹਾਂਜੀ।
ਇਕੱਲੇ ਬੱਚੇ ਸੀ, ਮਾਂ ਉਹਨਾਂ ਦੀ ਨਹੀਂ ਆਈ।
ਅੱਛਾ। ਹਾਂਜੀ।
ਉਹ ਰਾਤ ਚੁੱਕ ਕੇ ਲੈ ਗਈ ਇੱਥੋਂ।
ਅੱਛਾ
ਉਦੋਂ ਕਿਤੇ ਕੁੜੀ ਉਹਨੇ ਪਤਾ ਨਹੀਂ ਆਪਣੇ ਕਿੱਥੇ ਵੇਚ ਵੂਚ ਦਿੱਤੀ ਜਾਂ ਬਿਠਾ ਦਿੱਤੀ, ਆਪਾਂ ਨੂੰ ਨਹੀਂ ਪਤਾ। ਨੂੰਹ ਸਾਡੀ।
ਬਾਬੇ, ਰਾਤ ਸੱਤ ਅੱਠ ਵਜੇ ਤੇਰਾਂ ਨਵੰਬਰ ਨੂੰ
ਹਾਂਜੀ,
ਠੀਕ ਹੈ ਜੀ।
ਸੜਕ ਆ, ਵੱਡੀ ਸੜਕ ਜਿਹੜੀ ਆ ਤੁਹਾਡੀ ਸੜਕ ਆ ਨਾ, ਇਹਦੇ ਬਰਾਬਰ ਦੀ ਸੜਕ ਵਾ।
ਹਾਂਜੀ ਹਾਂਜੀ ਹਾਂਜੀ,
ਰਾਤ ਨੂੰ ਇੱਕ ਨੂੰ ਖੱਬੇ ਬੰਨੇ ਬਾਹ ਕੇ ਚਲੇ ਗਏ ਤੇ ਇੱਕ ਨੂੰ ਸੱਜੇ ਬੰਨੇ ਬਾਹ ਕੇ ਚਲੇ ਗਏ
ਤੜਕਾ ਵਾਲੀ
ਠੀਕ ਆ ਜੀ।
ਬੱਚਿਆਂ ਨੂੰ। ਤੇ ਨਾ ਉਹ ਬੱਚੇ ਸੁਣ ਸਕਦੇ ਆ ਤੇ ਨਾ ਉਹ ਤੁਰ ਸਕਦੇ ਆ।
ਨਾ ਬੋਲ ਸਕਦੇ ਆ।
ਆ ਮੇਰੇ ਕੋਲ ਗੱਡੀ 'ਚ ਆ, ਤੁਹਾਡੇ ਹੀ ਬੱਚੇ ਆ, ਪਰਿਵਾਰ ਦੇ ਬੱਚੇ ਆ।
ਨਹੀਂ ਗਏ ਜੀ, ਮੈਨੂੰ ਤਾਂ ਪਤਾ ਨਹੀਂ ਹੈਗਾ।
ਹਾਂਜੀ,
ਅੱਛਾ,
ਆ ਸ਼ਟਰਿੰਗ ਵਾਲਿਆਂ ਦੇ ਮੁੰਡੇ।
ਆਹੋ,
ਅੱਛਾ ਜੀ, ਅਸੀਂ ਉਹਨਾਂ ਨੂੰ ਕਿਹਾ, ਉਹਦਾ ਜੋ ਮਤਲਬ ਕੁੜੀ ਦਾ ਚਾਚਾ ਸਾਨੂੰ ਮਿਲਿਆ ਇੱਥੇ ਦੁਕਾਨ ਤੇ, ਕਿਉਂਕਿ ਸਾਡਾ ਉਹਨਾਂ ਦਾ ਮਿਲਣ ਜੋਲ ਹੈ ਨਹੀਂ, ਸਾਡਾ ਮੁੰਡਾ ਮਰ ਗਿਆ।
ਹਾਂ, ਮੈਨੂੰ ਬਾਬੇ ਘਰ ਤੇ ਲੈ ਕੇ ਚੱਲੋ, ਘਰ ਤੇ ਦੱਸੋ ਕਿ ਕਿਹੜਾ ਪਿੰਡ ਆ, ਕਿਹੜਾ ਘਰ ਉਹਨਾਂ ਦਾ।
ਤੇ ਚਲੋ ਚਲੋ ਬਾਬਾ ਜੀ, ਚੱਲਦੇ ਹਾਂ।
ਭਾਵੇਂ ਤੁਹਾਡਾ ਮੁੰਡਾ ਮਰ ਗਿਆ, ਦ- ਖੂਨ ਤੇ ਤੁਹਾਡਾ ਹੀ ਆਏ।
ਠੀਕ ਹੈ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਆਜੋ ਦਿਖਾਲ ਦਿੰਦੇ।
ਆਓ ਆਓ ਮੇਰੇ ਨਾਲ ਚੱਲੋ। ਆਹੋ, ਆਏ ਆਏ ਬੱਚੇ ਆ। ਹਾਂ, ਕੁਝ ਨਹੀਂ ਭੈਣੇ, ਬੋਲਦੇ ਬਾਲਦੇ ਕੁਝ ਨਹੀਂ ਆ, ਨਾ ਇਹ ਨਾ ਕੋਈ ਦੱਸਦੇ ਹੀ ਆ। ਹਾਂ, ਨਿ- ਇੱਕ ਕੁੜੀ ਆ ਤੇ ਇੱਕ ਮੁੰਡਾ ਵਾ, ਤੇ ਠੰਡ ਦੇ ਦਿਨ ਆ ਤੇ ਰਾਤ ਨੂੰ ਸੜਕ ਤੇ ਛੱਡ ਕੇ ਚਲੇ ਗਏ ਵੱਡੇ ਰੋਡ ਤੇ।
ਆ ਵੇ ਪੁੱਤ, ਆ ਵੇ, ਆ ਵੇ।
ਹਾਂ, ਇਹ ਲੋ, ਚਲੋ ਚੱਲਦੇ, ਚਲੋ ਬਹੁ ਵੀਰ ਨਾਲ। ਹਾਂ।
ਆਹੋ,
ਜਾਣ
ਇਹਨਾਂ ਨੇ ਮਿਲ ਕੇ ਹੁਣ ਧੁੱਪ ਮਿਲ ਲੈਣਾ ਕਿਦਾਂ।
ਉਧਰ ਲਾ ਲਓ ਬਸ। ਠੀਕ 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 ਆ। ਕੀ ਕਿਸੇ ਚੁੱਕ ਲੈਂਦਾ।
ਇਹਨਾਂ ਨੂੰ ਦੱਸਣਾ ਨਹੀਂ ਜੇ ਕੁਛ ਵੀ ਅਜੇ, ਬੱਚੇ ਬੱਚਿਆਂ ਦੇ ਬਾਰੇ ਕੁਛ ਨਹੀਂ ਦੱਸਣਾ, ਮੈਂ ਗੱਲ ਕਰੂੰ। ਮੇਰੀ ਗੱਲ ਸੁਣ ਬਾਬੇ, ਉਰੇ ਆਓ। ਮੇਰੀ ਗੱਲ ਸੁਣੋ ਬਾਬੂ, ਗੱਲ ਤੇ ਸੁਣ। ਤੁਹਾਡੀ ਜਿਹੜੀ ਨੂੰਹ ਦਾ ਕੀ ਨਾਮ ਆ?
ਉਹਦਾ ਨਾਂ ਮਨਜੀਤ ਕੌਰ।
ਮਨਜੀਤ ਕੌਰ ਆ।
ਹਾਂਜੀ।
ਕਿਹੜਾ ਘਰ ਕਿਹੜਾ ਵਾ?
ਉਹ
ਅੱਛਾ, ਮਨਜੀਤ ਕੌਰ ਆ। ਤੇ
ਉਹਦੀ ਮਾਂ ਦਾ ਨਾਂ
ਇਹਨਾਂ ਨੂੰ ਵੇਖ ਕੇ ਮੈਂ ਸਮਝੀ ਜਾਣਾ ਫਿਰ।
ਹੂੰ ਆਵਾਜ਼ ਮਾਰ ਲਓ ਇੱਥੋਂ, ਸਿੱਧਾ ਨਾ ਜਾਓਗੇ।
ਉਹ ਬਾਬਾ,
ਆਜੋ, ਆ ਜਾ ਅੱਗੇ ਆ ਜਾ। ਇੱਥੇ ਬਾਬਾ, ਇੱਥੇ ਖਲੋ ਜਾ, ਗਾਂਹ ਨਾ ਜਾ, ਕੋਈ ਸੌ ਨਹਾਉਣ ਧੋਣ ਡਿਆ ਹੁੰਦਾ ਕੋਈ ਸੌ। ਭਾਊ ਜੀ,
ਉਹ ਬਾਬਾ ਕੰਤੇ
ਭੈਣ ਆਇਓ ਮਾੜਾ ਜਿਹਾ। ਭੈਣ ਹੈਗੇ ਪਰਿਵਾਰ ਘਰੇ ਵੀ ਕੋਈ ਸਿਆਣਾ ਵੀਰ?
ਹਾਂਜੀ।
ਪ- ਘਰ ਵਾਲੇ ਕਿੱਥੇ ਆ ਬਾਕੀ?
ਲੈਣ ਆਈ ਉਹ ਤੇ ਜਾਣ ਦੇ
ਆ ਦਾਦੀ, ਨਾਨੀ, ਹੂੰ ਕੁੜੀ ਦਾ ਨਾਮ ਮੈਨੂੰ ਫਿਰ।
ਨਾਨੀ। ਹਾਂਜੀ।
ਆਜੋ। ਹੋਰ ਮਾਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਸੀ ਤਾਂ?
ਹਾਂਜੀ, ਠੀਕ ਹੈ ਜੀ।
ਹਾਂ, ਹੋਰ ਘਰ ਪਰਿਵਾਰ ਠੀਕ ਠਾਕ?
ਠੀਕ ਹੈ, ਜਦ ਟਾਈਮ ਪਾਸ ਕਰ।
ਆਇਓ ਬਾਬਾ ਜੀ, ਉਰੇ ਆਇਓ। ਮਾਤਾ ਜੀ, ਇਹਨਾਂ ਦੇ ਅਹ, ਪੋਤਰਾ ਪੋਤਰੀ ਲੈਣ ਆਏ ਅਸੀਂ।
ਅੱਛਾ।
ਹਾਂਜੀ।
ਉਹ ਆਸ਼ਰਮ ਚ ਹੈ।
ਕਿੱਥੇ ਆਸ਼ਰਮ ਚ ਆ?
ਉਹ ਦੂਜੇ ਅਸੀਂ ਆ ਲੰਬਰ ਲਿਆਂਦਾ, ਤੁਹਾਨੂੰ ਲੰਬਰ ਦੇ ਦਿੰਦੇ ਤੇ ਗੱਲ ਛੱਡ ਕੇ ਹੁਣ ਪਤਾ ਨਹੀਂ ਕੁੜੀ ਹੋਈ ਆਈ, ਮਤਲਬ ਜਦੋਂ ਆਈ ਨਾ ਵੀਡੀਓ, ਉਹਨਾਂ ਨਾਲ ਅਸੀਂ ਉੱਥੇ ਸਿੱਧੇ ਮੱਥੇ ਲੱਗ ਗਏ ਜਾ ਕੇ।
ਨਹੀਂ, ਆਸ਼ਰਮ ਚ ਕੌਣ ਛੱਡ ਗਿਆ? ਹਾਂਜੀ। ਕਿਹਨਾਂ ਦੇ ਮੱਥੇ ਲੱਗ ਗਏ ਆਸ਼ਰਮ ਵਾਲਿਆਂ ਦੇ?
ਹਾਂ, ਉਹ ਬਾਬਿਆਂ ਦੇ।
ਅੱਛਾ ਅੱਛਾ, ਮਿਲ ਆਏ ਤੁਸੀਂ ਉਹਨਾਂ ਨੂੰ?
ਹਾਂ ਹਾਂ, ਮਿਲ ਕੇ ਆਇਆ ਵੀ ਲੰਬਰ ਵੀ ਲਿਆਂਦਾ ਸੀ।
ਅੱਛਾ ਅੱਛਾ ਅੱਛਾ, ਤੇ ਉਹ ਆਸ਼ਰਮ ਕਿੱਥੇ ਆ ਉਹ?
ਹਾਂਜੀ। ਉਹ ਇੰਨਾ ਨਹੀਂ ਪਤਾ, ਮਤਲਬ ਉਹਨਾਂ ਅਗਾਂਹ ਬਾਬਿਆਂ ਨੇ ਹੀ ਦਿੱਤਾ ਹੈ। ਮਤਲਬ ਇੱਧਰ ਠਾਣਾ ਤੇ ਇੱਧਰ ਉਹ ਨੇ।
ਅੱਛਾ ਅੱਛਾ, ਤੁਸੀਂ ਕਿੱਦਣ ਮਿਲ ਕੇ ਆਏ ਉਹਨਾਂ ਨੂੰ?
ਅਸੀਂ ਹੋ ਗਏ ਨੇ, ਸਾਨੂੰ ਜਦੋਂ ਵੀ ਮਤਲਬ ਵੀਡੀਓ ਆਈ ਉਹਨਾਂ ਨਾਲ ਅਸੀਂ ਗਏ ਸੀ ਦੂਜੇ ਦਿਨ।
ਹਾਂਜੀ। ਅੱਛਾ, ਕੌਣ ਕੌਣ ਗਿਆ ਸੀਗਾ?
ਅਸੀਂ ਗਏ ਸੀ, ਮੈਂ ਗਈ ਸਾਂ ਤੇ ਹੋਰ ਨਾਲ ਮੇਰੇ ਕੋਈ ਜੀ ਗਿਆ ਸੀ।
ਮਾਤਾ, ਰੱਬ ਨੂੰ ਜਾਨ ਦੇਣੀ ਆ,
ਹੂੰ।
ਕਿਉਂ ਝੂਠ ਬੋਲਦੇ ਜੀ?
ਕਿਉਂ ਝੂਠ ਤਾਂ ਨਹੀਂ ਬੋਲਦੀ, ਜੇ ਨਹੀਂ ਤੁਹਾਨੂੰ ਯਕੀਨ ਤੇ ਤੁਹਾਨੂੰ ਲੰਬਰ ਦਿਖਾ ਦਿੰਦੇ ਤੇ ਗੱਲ।
ਮਾਤਾ, ਉਹ ਆਸ਼ਰਮ ਵਾਲਾ ਮੈਂ ਹੀ ਆ।
ਅੱਛਾ।
ਦੱਸ ਹਾਂ ਕਿੱਦਣ ਮਿਲ ਕੇ ਆਈ ਮੈਨੂੰ ਪਹਿਲਾਂ ਇਹ ਦੱਸ।
ਤੈਨੂੰ ਨਹੀਂ, ਜਿਹੜਾ ਉੱਥੇ ਗੁਰਦੁਆਰਾ ਉਹ।
ਮਾਤਾ, ਮੈਂ ਜ- ਮ- ਮੇਰੇ ਨਾਲ ਨਾ ਉਨੀ ਕੁ ਮੇਰੇ ਨਾਲ ਗੱਲ ਕਰੀ ਜਿੰਨੀ ਕੁ ਸੱਚੀ ਆ।
ਹੂੰ।
ਬੱਚਿਆਂ ਤੁਹਾਡਿਆਂ ਨੂੰ ਮੈਂ ਲੈ ਕੇ ਆਇਆ ਵਾਂ।
ਅੱਛਾ।
ਠੀਕ ਹੈ ਜੀ, ਗੁਰਦੁਆਰੇ ਵਾਲੇ ਵੀ ਅਸੀਂ ਆ, ਆਸ਼ਰਮ ਵਾਲੇ ਵੀ ਅਸੀਂ ਆ।
ਹੂੰ।
ਦੱਸ ਹਾਂ ਕਿੱਦਣ ਮਿਲ ਕੇ ਆਈ ਆ, ਵਖ- ਦੱਸ ਮੈਨੂੰ
ਜਿਹਦਾ ਮਤਲਬ ਗੁਰਦੁਆਰਾ ਜਿਹੜਾ ਉੱਥੇ ਵੇ ਕੀ ਸੱਦਦੇ ਨੇ,
ਕਿ ਬੱਚਿਆਂ ਨੂੰ ਛੱਡ, ਬੱਚਿਆਂ ਦੀ ਮਾਂ ਕਿੱਥੇ ਆ?
ਉਹਦਾ ਸਾਨੂੰ ਹੁਣ ਕੀ ਪਤਾ ਮੈਂ ਮਾਂ ਦਾ।
ਮੈਂ ਫਿਰ ਪੁਲਿਸ ਸੱਦਾਂ, ਫਿਰ ਪੁਲਿਸ ਦੱਸੂਗੀ, ਪਤਾ ਕਰ ਲੂ ਆਪੇ ਵੀ ਕਿੱਥੇ ਆ ਬੱਚਿਆਂ ਦੀ ਮਾਂ।
ਤੇ ਕੋਈ ਗੱਲ ਨਹੀਂ, ਜੇ ਨਹੀਂ ਤੇ ਕੋਈ ਗੱਲ ਨਹੀਂ।
ਨਹੀਂ ਤੁਹਾਨੂੰ ਮਾਤਾ ਮਾਸਾ ਵੀ ਸ਼ਰਮ ਨਹੀਂ ਹੈਗੀ, ਇੱਥੇ ਕੁੱਤਾ ਬਿੱਲਾ ਵੀ ਕਿਸੇ ਨੇ ਛੱਡਣ ਜਾਣਾ।
ਨਹੀਂ ਸਾਨੂੰ ਹੂੰ
ਮੇਰੀ ਗੱਲ ਸੁਣ ਲੈ ਮਾਂ, ਬੱਚਿਆਂ ਨੂੰ ਮੈਂ ਲੈ ਕੇ ਆਇਆ ਰਾਤ ਨੂੰ ਸੱਤ ਵਜੇ ਜਾ ਕੇ ਰੋਡ ਦੇ ਉੱਤੋਂ, ਸੜਕ ਦੇ ਉੱਤੋਂ, ਠੀਕ ਆ?
ਹੂੰ ਅੱਛਾ। ਹੂੰ।
ਤੇ ਤੁਸੀਂ ਕਹਿੰਦੇ ਕਿ ਮੈਂ ਮਿਲ ਕੇ ਆਈ ਆ ਉਹਨਾਂ ਨੂੰ, ਬੱਚਿਆਂ ਨੂੰ ਮਿਲ ਕੇ ਆਈ। ਕਦੋਂ ਮਿਲ ਕੇ ਆਈ ਤੂੰ?
ਬੱਚਿਆਂ ਨੂੰ ਨਹੀਂ ਅਸੀਂ ਮਿਲੇ ਹੈਗੇ।
ਬੱਚਾ ਆਸ਼ਰਮ ਵਾਲਿਆਂ ਨੂੰ ਤੂੰ ਕਿਆ ਮਿਲ ਕੇ ਆਈ ਆ? ਤੂੰ ਕਹਿਣਾ ਗੁਰਦੁਆਰੇ ਵਾਲਿਆਂ ਨੂੰ ਮੈਂ ਤੈਨੂੰ, ਗੁਰਦੁਆਰੇ ਵਾਲਿਆਂ ਨੂੰ ਮੈਂ ਤੈਨੂੰ ਹੁਣੇ ਮਿਲਾ ਦੇਣਾ ਵਾ, ਤੇ ਜੇ ਨਾ ਮਿਲ ਕੇ ਆਈ ਤੇ ਫਿਰ ਕੀ ਸਜ਼ਾ ਹੋਈ ਤੁਹਾਨੂੰ?
ਗੁਰਦੁਆਰੇ ਗੁਰਦੁਆਰੇ ਹੂੰ। ਸਜ਼ਾ ਕਾਹਦੀ? ਆਵੇ ਲੰਬਰ ਲਿਆਂਦਾ ਸੀ।
ਮਿਲ ਕੇ ਆਈ ਆ ਨਾ ਤੂੰ? ਤੂੰ ਮਿਲ ਕੇ ਆਈ ਆ ਨਾ?
ਗੁਰਦੁਆਰੇ ਵਾਲੇ ਜਿਹੜੇ, ਹਾਂ, ਉਹਨਾਂ ਕੋਲ ਹੀ ਗਏ ਰਹੇ, ਉਹਨੇ ਸਾਨੂੰ ਕਿਹਾ ਤੁਸੀਂ ਜਾਓ।
ਬਾਬਾ ਨੰਬਰ ਲੈ ਗੱਲ ਕਰ ਲੈ।
ਮੈਂ ਹੁਣੇ ਗੱਲ ਕਰਾਵਾਂ ਤੇਰੀ ਉਹਨਾਂ ਨਾਲ।
ਆਵੇ ਲੰਬਰ ਲੰਬਰ ਲਿਆ ਨੀ ਉਹਦਾ ਆਵੇ ਜਿਹੜੇ
ਹੂੰ ਹੱਦ ਹੋ ਗਈ। ਵੇਖੋ ਸੰਗਤ ਜੀ, ਬੱਚਿਆਂ ਨੂੰ ਅਸੀਂ ਲੈ ਕੇ ਆਏ ਆ, ਸਾਡੇ ਇੱਥੇ ਤਾਂ ਜਿਹੜਾ ਬੂਹ ਹਵੇਲੀਆਂ ਗੁਰਦੁਆਰਾ ਵਾ, ਉਹਨਾਂ ਨੇ ਸਾਨੂੰ ਬੱਚੇ ਦਿੱਤੇ ਆ, ਅਸੀਂ ਆਪ ਬੱਚੇ ਲੈ ਕੇ ਆਏ ਆ। ਵੀਡੀਓ ਪਾਈ ਆ ਇਹਨਾਂ ਦੀ, ਇਹਨਾਂ ਇਹਨਾਂ ਲੋਕਾਂ ਦੀ ਵੀਡੀਓ ਪਾਈ ਆ ਤੇ ਫੇਰ ਪਰਿਵਾਰ ਦਾ ਪਤਾ ਲੱਗਾ ਵਾ। ਇਹ ਆ ਬੱਚੇ ਭੈਣੇ ਮੇਰੇ ਨਾਲ ਆ ਗੱਡੀ 'ਚ, ਗੱਡੀ 'ਚ ਭਾਏ ਮੈਂ ਬੱਚੇ, ਹਾਂ ਮੈਂ ਨਾਲ ਲੈ ਕੇ ਆਇਆ ਵਾਂ। ਤੁਹਾਨੂੰ ਲੋਕਾਂ ਨੂੰ ਤੁਹਾਨੂੰ ਕੋਈ ਸ਼ਰਮ ਹੀ ਨਹੀਂ ਹੈਗੀ ਲੋਕਾਂ ਨੂੰ।
ਸਾਨੂੰ ਮੇਰੇ ਕਿਹੜੇ ਪੁੱਤਰ ਨੇ ਪੰਜ ਸੱਤ ਜਿਹੜੇ ਮੇਰੇ ਕਮਾਉਣਾ, ਮੇਰੇ ਪੰਜ ਮੁੱਕ ਗਏ ਨੇ।
ਭਾ- ਮਾਤਾ ਭਾਵੇਂ ਪੰਜ ਸੱਤ ਹੀ ਆ, ਤੁਸੀਂ ਤੇ ਐਦਾਂ ਦੇ ਮਾਤਾ ਕੋਈ ਕੁੱਤੇ ਨੂੰ ਵੀ ਨਹੀਂ ਨਾ ਸੜਕ ਤੇ ਛੱਡ ਕੇ ਆਉਂਦਾ, ਤੁਸੀਂ ਤੇ ਉਹਨੇ ਜਵਾਕਾਂ ਨੂੰ ਸੜਕ ਤੇ ਛੱਡ ਆਏ ਜੇ।
ਮੈਨੂੰ ਕਿਹੜਾ ਕੋਈ ਥਾਂ ਦਾ ਦੱਸੋ ਪਹਿਲੋਂ। ਸਾਨੂੰ ਹੁਣ ਕੁੜੀ ਦਾ ਕੀ ਪਤਾ ਵੀ ਛੱਡ ਕੇ ਗਈ ਨਹੀਂ, ਅਸੀਂ ਕਿਹੜਾ ਤਾਬ ਨਹੀਂ ਲੱਭੀ ਹੈਗੀ ਕੁੜੀ।
ਕੁੜੀ ਨਹੀਂ ਲੱਭੀ, ਕੁੜੀ ਨੂੰ ਮੈਂ ਲੱਭ ਲੂੰਗਾ।
ਨਾ ਸਾਨੂੰ ਤਾਂ ਆਵੇ ਇੱਥੇ ਪੁੱਛ ਲੈ, ਸਾਰੇ ਡੇਰੇ ਵਾਲਿਆਂ ਨੂੰ ਪੁੱਛ ਲਵੋ।
ਮੈਨੂੰ ਦੇ ਕੁੜੀ ਦਾ ਨੰਬਰ ਦੇ ਆਪਦੀ ਦਾ।
ਆ ਆ ਕੁੜੀ ਦਾ ਨਹੀਂ ਸਾਡੇ ਕੋਲ, ਇਹ ਬੂ ਗੁਰਦੁਆਰਾ ਜਿਹੜਾ ਬੂ ਗੁਰਦੁਆਰਾ ਜਿੱਥੇ ਅਸੀਂ ਗਏ ਰਹੇ ਹਾਂ।
ਹੂੰ ਆ ਬਾਬਾ ਪ੍ਰਗਟ ਸਿੰਘ ਡੇਰਾ ਬੂ, ਬੱਚੇ ਦੋ ਹਨ ਮਰਾਣਾ ਸਾਹਿਬ, ਠੀਕ ਹੈ ਨਾ?
ਹਾਂ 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 ਅਸੀਂ ਉੱਥੇ ਗਏ ਰਹੇ ਹਾਂ,
ਆਵੇ ਦੋ ਬੱਚਿਆਂ ਨੂੰ ਮਰਾਣਾ ਸਾਹਿਬ ਲਿਖਿਆ, ਮਰਾਣਾ ਸਾਡਾ ਪਿੰਡ ਵਾ। ਆਹੋ ਆ ਗੱਲ ਕਰਾਇਓ ਮੇਰੀ।
ਸਰਪੰਚ ਵੀ ਲਗਾ,
ਅਸੀਂ ਉੱਥੇ ਗਏ ਰਹੇ ਹਾਂ।
ਸਰਪੰਚ ਵੀ ਆਉਂਦਾ ਆਪਣਾ
ਹੂੰ
ਹਾਂ
ਨਹੀਂ, ਜੇ ਗਏ ਸੀ ਤੇ ਤੂੰ ਛੱਡ ਕੇ ਕਿਉਂ ਆਏ ਬੱਚੇ? ਪਹਿਲਾਂ ਮੈਨੂੰ ਇਹ ਦੱਸ।
ਛੱਡ ਕੇ ਹੁਣ ਸਾਨੂੰ ਕੁੜੀ ਇੱਥੇ ਮੇਲਾ ਵੇਖਣ ਗਈ, ਹੁਣ ਸਾਨੂੰ ਕੀ ਪਤਾ ਹੈ।
ਮੇਲਾ ਵੇਖਣ ਨਹੀਂ ਗਈ, ਮੇ- ਕੁ- ਕੁੜੀ ਬਾਤੀ ਆ ਤੁਸੀਂ ਦੂਜੇ ਥਾਂ, ਠੀਕ ਹੈ ਨਾ?
ਹੂੰ।
ਇਹ ਵੀ ਮੈਨੂੰ ਇੱਥੋਂ ਪਤਾ ਲੱਗ ਜਾਣਾ ਵੀ ਕਿੱਥੇ ਭਾਈ ਆ।
ਸਾਨੂੰ
ਤੇ ਜਵਾਕਾਂ ਨੂੰ ਤੁਸੀਂ ਦੋਵਾਂ ਨੂੰ ਮੰਦਬੁੱਧੀ ਸਮਝ ਕੇ ਵੀ ਉਹ ਤੁਰ ਫੇਰ ਨਹੀਂ ਸਕਦੇ, ਤੁਸੀਂ ਉਹਨਾਂ ਨੂੰ ਅਵਾਰਾ ਜਨ- ਜਾਨਵਰਾਂ ਵਾਂਗੂ ਨਾ ਸੜਕ ਤੇ ਲਾ ਕੇ ਇੱਕ ਨੂੰ ਸੱਜੇ ਬੰਨੇ ਤੇ ਇੱਕ ਨੂੰ ਖੱਬੇ ਬੰਨੇ।
ਤੇ ਸਾਨੂੰ ਹੁਣ ਕੀ ਪਤਾ ਅਸੀਂ
ਬਾਬਾ ਜੀ ਬੱਚੇ,
ਕਿਉਂ ਨਹੀਂ ਪਤਾ ਤੁਹਾਨੂੰ?
ਕਿਹੜੇ ਗਏ ਆ।
ਕੁੜੀ ਦਾ ਪਤਾ ਨਾ ਤੁਹਾਨੂੰ, ਇਹ ਪਤਾ ਨਾ ਤੁਹਾਨੂੰ ਵੀ ਵੀਡੀਓ ਆਈ ਆ।
ਹੂੰ ਆ ਤੇ ਵੀਡੀਓ ਮੈਂ ਆ ਕੇ ਵੇਖੀ ਨਹੀਂ।
ਤੁਹਾਡੇ ਆਪਦੇ ਬੱਚੇ ਤੇ ਪਤਾ ਨਹੀਂ ਕੀਤੇ। ਉਹਨਾਂ ਕਿਹਾ ਵੀ ਮਰਾਣੇ ਆ, ਦੋ ਬੱਚੇ ਮਰਾਣੇ ਆ, ਤੁਸੀਂ ਕਿਉਂ ਨਹੀਂ ਮੈਨੂੰ ਮਿਲੇ ਨਹੀਂ ਜੇ ਫੋਨ ਨਹੀਂ ਲਾਇਆ ਮੈਨੂੰ?
ਹਾਂ, ਅਸੀਂ ਤੁਹਾਨੂੰ ਉਹਨਾਂ ਨੇ ਸਾਨੂੰ ਮੋੜਤਾ, ਮਤਲਬ ਉਹਨਾਂ ਕਿਹਾ ਤੁਸੀਂ ਜਾਓ, ਉਹਨਾਂ ਕਿਹਾ ਤੁਸੀਂ ਜਾਓ ਨਾ।
ਉਹ ਮੋੜ ਦਿੱਤਾ ਸੀ। ਹੂੰ
ਬਾਬਾ ਜੀ ਬੱਚੇ ਲੈ ਕੇ ਆਈ ਸਾਡੇ ਘਰੋਂ, ਸਾਰੇ ਮਹੱਲੇ ਨੂੰ ਪੁੱਛ, ਹੋਰ ਕੋਈ ਨਹੀਂ ਲੈ ਆਇਆ, ਇਹਨੂੰ ਲੈ ਕੇ ਆਈ ਬੱਚੇ।
ਹਾਂ ਇੱਧਰ ਆ ਜਾਓ ਤੁਸੀਂ ਬਾਬਾ ਇੱਕ ਇਹਨਾਂ ਤੇ ਕਰਾ। ਹੈਲੋ, ਹਾਂਜੀ ਬਾਬਾ ਜੀ ਸਤਿ ਸ਼੍ਰੀ ਅਕਾਲ।
ਕੁੜੀ ਉਸ ਟਾਈਮ ਇਹਨਾਂ ਦੇ ਘਰ ਨਹੀਂ, ਕੁੜੀ ਕਿੱਥੇ ਬਿਠਾਤੀ ਇਹਨਾਂ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਮਰਾਣਿਓ ਆਸ਼ਰਮ ਚੋਂ ਬੋਲਦਾ ਮੈਂ,
हाँ,
ਮਰਾਣਿਓ ਆਸ਼ਰਮ ਚੋਂ ਬੋਲਦਾ ਵਾਂ।
वो नहीं पता कि कौन राशन वाला का गया।
ਚੁਰਾਸੀ ਦੋ ਸੌ ਸੱਤਰ ਤੇ ਅਠਾਈ ਨੌ ਸੌ ਅਠਾਈ, ਇਹ ਤਾਂ ਨੰਬਰ ਹੀ ਹੋਰ ਕੋਈ ਬਾਬਾ।
ये नंबर अलग है जी।
ਹਾਂਜੀ ਬਾਬੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ ਠੀਕ ਠਾਕ ਜੀ?
ਤੁਸੀਂ ਬਾਬੇ ਵੀਡੀਓ ਸ਼ਾਇਦ ਵੇਖੀ ਹੋਣੀ ਹੈ ਇਹਨਾਂ ਬੱਚਿਆਂ ਦੀ। ਠੀਕ, ਅਸੀਂ ਆਸ਼ਰਮ ਤੋਂ ਆਏ ਆ। ਮਾਤਾ ਪਤਾ ਕੀ ਕਹਿੰਦੀ ਆ? ਮੈਂ ਮਾਤਾ ਨੂੰ ਦੱਸਿਆ ਨਹੀਂ ਵੀ ਅਸੀਂ ਕੌਣ ਵਾਂ। ਮੈਂ ਕਿਹਾ ਮਾਤਾ ਜੀ ਬੱਚੇ ਕਿੱਥੇ ਆਓ? ਕਹਿੰਦੀ ਪੁੱਤ ਅਸੀਂ ਆਸ਼ਰਮ 'ਚ ਛੱਡ ਗਏ ਆ। ਮੈਂ ਕਿਹੜੇ ਛੱਡ ਕੇ ਆਏ?
ਆਸ਼ਰਮ ਉਹਨਾਂ ਫੜੇ ਨੇ।
ਮੈਂ ਕਿਹੜੇ ਆਸ਼ਰਮ ਛੱਡ ਕੇ ਆਏ ਜੀ? ਕਹਿੰਦੇ ਉੱਥੇ ਅਬੂ ਆਸ਼ਰਮ ਆ।
ਗਲਤ ਕੰਮ ਨਾ ਕਿਹਾ ਕਰੋ, ਸਿੰਘ ਨੇ ਗੁਰੂ ਦੇ, ਇਹ ਝੂਠ ਨਹੀਂ।
ਮੈਂ ਬੱਚੇ ਤੇ ਮੈਂ ਲੈ ਕੇ ਆਵਾਂ ਆ।
ਨਹੀਂ ਨਹੀਂ, ਮੈਂ ਤੇ ਤੈਨੂੰ ਪਤਾ ਮੈਂਬਰਾ, ਨਾ ਮੈਂ ਗਈ ਨਾ ਮੈਨੂੰ ਪਤਾ ਹੈ, ਠੀਕ ਹੈ, ਮੈਨੂੰ ਨਹੀਂ ਪਤਾ ਹੈ।
ਹੂੰ ਬਾਬੇ ਮੈਂ ਕਰਾਈ ਆ ਪੁਲਿਸ ਕੰਪਲੇਂਟ ਵੀ।
ਹਾਂਜੀ ਹਾਂਜੀ।
ਠੀਕ ਹੈ ਜੀ। ਬੱਚਾ ਇਹ ਛੱਡ ਕੇ ਆਏ ਰਾ- ਉੱਥੇ ਸੜਕ ਦੇ ਉੱਤੇ। ਸਾਡੇ ਕੋਲ ਜਿਹਦੀਆਂ ਸਾਰੀਆਂ ਵੀਡੀਓਜ਼ ਆ, ਸਬੂਤ ਵਾ।
ਤੇ ਜਾਂ ਤੁਸੀਂ ਉੱਥੇ ਲੈ ਜਾਂਦੇ।
ਜੇ ਤੇ ਮਾਤਾ ਮੇਰੀ ਗੱਲ ਸੁਣ ਲਾ, ਜੇ ਤੇ ਕੁੜੀ ਨੂੰ ਸਾਹਮਣੇ ਕਰ ਦੋਗੇ ਠੀਕ ਆ, ਨਹੀਂ ਤਾਂ ਮੈਂ ਸਾਰੇ ਪਰਿਵਾਰ ਤੇ ਤੁਹਾਡੇ ਤੇ ਮੈਂ ਜੋ ਵੀ ਕਾਰਵਾਈ ਹੁੰਦੀ ਮੈਂ ਕਰਵਾਉਣੀ ਜੇ।
ਤਾਂ ਅਸੀਂ ਪੁੱਛ ਲਾ ਸਰਪੰਚ ਦੇ ਇੱਕ ਵਾਰੀ ਅਸੀਂ ਲਿਖਾਇਆ, ਸਾਨੂੰ ਸਰਪੰਚ ਕਹਿੰਦਾ ਮੈਂ ਨਹੀਂ ਲਿਖ ਕੇ ਦੇਣਾ ਮਤਲਬ ਬੱਚੇ।
ਹਾਂ ਹੂੰ
ਤੇ ਉਹ ਦੱਸੋ ਹੁਣ ਬੱਚੇ ਉਹ ਓਦਾਂ ਦਾ ਕਿਹੜਾ ਸਾਂਭੇਗਾ?
ਸਰਪੰਚ ਨੇ ਕੀ ਲਿਖ ਕੇ ਦੇਣਾ ਹੈ?
ਮਾਤਾ ਕੋਈ ਨਹੀਂ ਸਾਂਭਦੇ, ਮਾਂ ਨੇ ਜੰਮੇ ਨਹੀਂ ਆ।
ਤੇ ਮਾਂ ਕਿਹਦੇ ਸਿਰ ਤੇ ਰਹਿ
ਮਾਂ ਨੂੰ ਆਪਦੀ ਜ਼ਿੰਦਗੀ, ਤੇਰੀ ਧੀ ਨੂੰ ਆਪਣੀ ਜ਼ਿੰਦਗੀ ਦੇਖਤੀ ਆ ਵੀ ਮੇਰੀ ਜ਼ਿੰਦਗੀ ਆ, ਮੈਂ ਆਪਣੀ ਜ਼ਿੰਦਗੀ ਸਵਾਰਨੀ ਆ।
ਤੇ ਨਹੀਂ ਤੇ ਹੁਣ ਤਾਂ ਬੰਦਾ ਦਾ ਮੁੱਕ ਚੁੱਕਾ ਹੈ, ਤੇ ਉਹ ਕਿਵੇਂ
ਤੇ ਬੰਦਾ ਮੁੱਕ ਚੁੱਕਾ ਤੇ
ਉਹ ਘਰੇ ਰਹਿ
ਸਾਂਭਣਾ?
ਜੇ ਮੇਰੇ ਮੇਰਾ ਪਿਓ ਉਦੋਂ ਮੁੱਕਿਆ ਸੀ ਜਦੋਂ ਮੈਂ ਚਾਰ ਸਾਲ ਦਾ ਹਾਂ, ਤੇ ਮੇਰੀ ਮਾਂ ਨੇ ਮੈਨੂੰ ਧੱਕਾ ਦਿੱਤਾ ਸੀਗਾ।
ਪਵੇ।
ਮਹਾਰਾਜ, ਜਦੋਂ ਮੇਰੇ ਮੁੰਡੇ ਦਾ ਭੋਗ
ਸੜਕ ਤੇ ਛੱਡ ਕੇ ਆਏ, ਸੜਕ ਦੇ ਉੱਤੇ ਤੁਸੀਂ
ਹਾਂ, ਜਾਂ ਆਸ਼ਰਮ ਹੀ ਛੱਡ ਕੇ ਆਉਂਦੇ।
ਜਦੋਂ ਭੋਗ ਪਿਆ, ਚੱਕ ਕੇ ਸਾਰਾ
ਕਿਸੇ ਆਸ਼ਰਮ 'ਚ ਛੱਡਿਆ ਹੁੰਦਾ, ਕਿਸੇ ਨੂੰ ਬੇਨਤੀ ਕੀਤੀ ਹੁੰਦੀ।
ਹਾਂ,
ਮਾਤਾ ਅੱਜ ਕੱਲ ਕੋਈ ਨਾ ਜਾਨਵਰ ਵੀ ਘਰੇ ਆ ਜੇ ਨਾ, ਆਪਾਂ ਉਹਨੂੰ ਵੀ ਨਹੀਂ ਇਦਾਂ ਕਿਤੇ ਛੱਡ ਕੇ ਆਉਂਦੇ।
ਬਿਲਕੁਲ ਬਿਲਕੁਲ।
ਮੇਰੇ ਰਿਸ਼ਤੇਦਾਰਾਂ ਬੜੇ ਹੱਥ ਜੋੜੇ, ਕੁੜੀਏ ਤੂੰ ਰਹਿ, ਅਸੀਂ ਸਾਰਾ ਖਰਚਾ ਵੀ ਦਿਆਂਗੇ, ਤੈਨੂੰ ਸਾਂਭਾਂਗੇ ਵੀ ਸਭ ਕੁਝ। ਇਹ ਚੱਕ ਕੇ ਉਸ ਦਿਨ ਲੈ ਆਣੇ ਭੋਗ ਤੋਂ ਬਾਅਦ।
ਤੁਸੀਂ ਇਹਨਾਂ ਦੇ ਮੱਥੇ ਮਾਰਦੇ ਜਾ ਕੇ, ਜੇ ਤੁਹਾਡੀ ਧੀ ਨਹੀਂ ਸਾਂਭ ਸਕਦੀ ਤੁਸੀਂ ਇਹਨਾਂ ਦੇ ਮ- ਜਾ ਕੇ ਮੱਥੇ ਮਾਰਦੇ।
ਹੁਣ ਫੇਰ ਗਈ ਕੁੜੀ, ਅਸੀਂ ਫੇਰ ਸਾਂਭ
ਬਾਬਾ ਜੀ, ਇਹਨਾਂ ਦਾ ਮਕਾਨ ਵੀ ਹੈਗਾ ਇਹਦੀ ਕੁੜੀ ਦਾ ਹੈ।
ਲਓ ਜੀ, ਹੋਰ ਦੱਸੋ।
ਅਸੀਂ ਹੁਣ ਵੀ ਕਿਹਾ ਸੀ ਸਾਂਭ ਆ।
ਨਹੀਂ, ਮਾਂ ਕਿੰਨਾ ਝੂਠ ਮਾਰਨ ਡਈ ਆ। ਮਾਂ ਕਹਿੰਦੀ ਮੈਂ ਆਸ਼ਰਮ ਵਾਲਿਆਂ ਨੂੰ ਮਿਲ ਕੇ ਆਈ ਆ, ਮੈਂ ਉੱਥੇ ਬੱਚੇ ਛੱਡ ਕੇ ਆਈ ਆ।
ਮੈਂ ਗੁਰਦੁਆਰੇ ਲੰਬਰ ਲਿਆਂਦਾ, ਸਾਨੂੰ ਨਹੀਂ ਪਤਾ।
ਬਾਬਾ ਗੁਰਦੁਆਰਾ ਨਾ ਮੇਰੇ ਤੋਂ ਤਿੰਨ ਕਿਲੋਮੀਟਰ ਦੂਰ ਵਾ, ਤੇ ਗੁਰਦੁਆਰੇ ਵਾਲੇ ਮੇਰੇ ਨਾਲ ਜੁੜੇ ਆ, ਮਤਲਬ ਕਿ ਉਹਨਾਂ ਨੇ ਹੀ ਮੈਨੂੰ ਬੱਚੇ ਦਿੱਤੇ ਸੀ ਅਗਲੇ ਦਿਨ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਮੰਨ ਕੇ ਚੱਲ ਜੇ ਮਾਂ ਉੱਥੇ ਗਈ ਹੁੰਦੀ, ਠੀਕ ਆ, ਤੇ ਉਹ ਗੁਰਦੁਆਰੇ ਵਾਲੇ ਨਾ ਮੇਰਾ ਐਡਰੈਸ ਦਿੰਦੇ, ਨਾ ਮੈਨੂੰ ਮਿਲਦੇ।
ਹਾਂਜੀ, ਬਿਲਕੁਲ।
ਤਿੰਨ ਕਿਲੋਮੀਟਰ ਦੂਰ ਆ ਮੇਰੇ ਤੋਂ ਸਿਰਫ, ਜਿੰਨਾ ਤੁਹਾਡੇ ਤੋਂ ਆ ਇਹ ਬੱਚਿਆਂ ਦਾ ਪਿੰਡ ਵਾ।
ਅਸੀਂ ਮਤਲਬ ਅਸੀਂ ਫੋਨ ਬਾਬਾ ਜੀ,
ਅੱਜ ਪੁਲਿਸ ਕੰਪਲੇਂਟ ਸੁਣ ਕੇ ਵੇਖ ਕੇ ਸਾਰਾ ਕਤਰ ਕੇ ਆਇਆ।
ਹਾਂ,
ਤੁਸੀਂ ਬੋਲਦੇ ਫਾਇਦਾ।
ਅਸੀਂ ਤੁਹਾਡਾ ਫੋਨ ਕੱਢ ਕੇ ਨੰਬਰ ਕੀਤਾ ਤੁਹਾਨੂੰ।
ਮੈਂ ਵੀਹ ਦਿਨ ਡਿੱਕਿਆ, ਵੀਹ ਦਿਨ। ਤੇਰਾਂ ਤਰੀਕ ਨੂੰ ਮੈਂ ਬੱਚੇ ਲੈ ਗਿਆ, ਤੇਰਾਂ ਨਵੰਬਰ ਨੂੰ। ਮੈਂ ਇਹ ਵੀ ਵਿੱਚ ਵੀਡੀਓ 'ਚ ਪਾਇਆ ਸੀਗਾ ਵੀ ਜੇਕਰ ਬੱਚਿਆਂ ਦਾ ਪਰਿਵਾਰ ਆਣ ਕੇ ਮਾਫੀ ਮੰਗ ਕੇ ਬੱਚੇ ਲੈ ਜਾਊਗਾ ਤੇ ਵਧੀਆ ਵਾ। ਤੇ ਹਾਂ
ਅਜੇ ਵੀ ਕੁੜੀ ਆ ਜਾ।
ਅਸੀਂ ਗੁਰਦੁਆਰੇ ਗਏ, ਸਾਨੂੰ ਉਹਨਾਂ ਮੋੜਤਾ।
ਓ
ਉਹ ਕਹਿੰਦੇ ਨੇ ਵੀ ਮਤਲਬ ਤੂੰ ਸਾਂਭ ਨਹੀਂ ਸਕਦੀ,
ਹੂੰ।
ਉੱਥੇ ਗਏ ਹੀ ਨਹੀਂ ਤੇ ਮੋੜਨਾ ਕਿੰਨੇ?
ਤੂੰ ਕਿੱਦਾਂ ਬੱਚੇ ਸਾਂਭੇ ਨੇ।
ਮਾਤਾ ਜਿਹੜਾ ਨੰਬਰ ਦਿੱਤਾ ਇਹ ਉਹ ਨੰਬਰ ਗਲਤ ਆ।
ਲੰਬਰ ਸਾਨੂੰ ਉਹਨਾਂ ਜਿਹੜਾ ਸਾਨੂੰ ਉਹਨਾਂ ਲਿਆ ਕੇ ਦਿੱਤਾ, ਅਸੀਂ ਲੈ ਆਂਦਾ। ਅਸੀਂ ਪੜ੍ਹੇ ਤਾਂ ਹੈ ਨਹੀਂ, ਅਸੀਂ ਅਨਪੜ੍ਹੇ
ਬਾਬਾ ਜੀ, ਤੁਹਾਡੇ ਨਾਲ ਗੱਲ ਰਾਤ ਸਾਡੇ ਨਾਲ ਫੋਨ
ਬਾਬਾ ਮੇਰਾ
ਹੈਗੇ ਆ।
ਤੇ ਵੀ ਹੋਈ ਸੀ ਹਨਾ,
ਮੇਰਾ ਵੀਰੇ ਅਸਲ 'ਚ ਕੀ ਹੋਇਆ, ਮੇਰਾ ਤੁਹਾਡੇ ਪਿੰਡੋਂ ਨਾ ਕਾਫੀ ਵੀਰਾਂ ਦੇ ਮੈਨੂੰ ਫੋਨ ਆਇਆ, ਇੱਥੋਂ ਵੀ ਤੇ ਉੱਥੋਂ ਵੀ।
ਤੇ ਤੁਹਾਨੂੰ ਨੰਬਰ ਦਿੱਤਾ ਸੀ। ਹਾਂ, ਆਹ ਨੰਬਰ ਕੀਤਾ ਸੀ ਤੁਹਾਡੇ ਨਾਲ।
ਉਹ ਮੇਰਾ ਫੋਨ ਖਰਾਬ ਹੋ ਗਿਆ, ਉਹ ਬਣ ਨਹੀਂ ਰਿਹਾ ਜਿੱਥੇ ਨੰਬਰ ਸੀ।
ਹਾਂ, ਰਾਤ ਹੈਗਾ ਗਿਆਰਾਂ ਦਾ ਟਾਈਮ।
ਹਾਂਜੀ, ਤਾਂ ਤੁਸੀਂ ਫੋਨ ਲਾਇਆ ਸੀਗਾ, ਤੁਸੀਂ ਵੀ ਕਿਹਾ ਵੀ ਅਸੀਂ ਪੰਚਾਇਤ ਮੈਂਬਰ ਉੱਥੋਂ ਪਿੰਡ ਦੇ ਤੇ ਤੁਸੀਂ ਆਓ।
ਹਾਂ, ਬਿਲਕੁਲ
ਮਾਤਾ ਬੱਚੇ ਵੇਖਣੇ ਆ?
ਆਇਓ ਦੇਖ ਲਓ।
ਉਹ ਸੁੱਟ ਕੇ ਆਉਣੇ, ਉਹ ਸਿੱਖਣ ਦੇ ਨੇ।
ਵੇਖਦੇ ਰਹੇ ਵੀਡੀਓ। ਇਹ ਇਹਨਾਂ ਕੱਪੜਾ ਲੀੜਾ ਦਿੱਤਾ,
ਪਹਿਲਾਂ ਸਭ ਤੋਂ ਪਹਿਲਾਂ ਡਾਕਟਰ ਕੋਲ ਖੜੀ ਕੁੜੀ ਉਹ,
ਉਹ ਮੈਡੀਕਲ ਦਵਾਇਆ, ਟੀਕੇ ਟੂਕੇ ਲਾਏ।
ਦੋ ਦਿਨ ਕੁੜੀ ਨੇ ਰੋਟੀ ਨਹੀਂ ਖਾਧੀ।
ਗਲਤ ਗੱਲ ਹੈ ਵੈਸੇ।
ਵੇਖ ਲਓ ਮਾਤਾ, ਤੂੰ ਵੇ ਉਹਨਾਂ ਦੀ ਨਾਨੀ ਬੱਚਿਆਂ ਦੀ, ਠੀਕ ਹੈ ਨਾ? ਮੂਲ ਨਾਲੋਂ ਨਾ ਵਿਆਜ ਪਿਆਰਾ ਹੁੰਦਾ ਵਾ।
ਪਿਆਰਾ ਹੁੰਦਾ ਬਿਲਕੁਲ।
ਤੂੰ ਵੀ ਉਹਨਾਂ ਦੀ ਨਾਨੀ ਤੇ ਤੇ ਤੂੰ ਭੱਜ ਕੇ ਜਾਣਾ ਸੀ ਵੀ ਮੇਰੇ ਬੱਚੇ ਵਿਖਾਓ ਮੈਨੂੰ, ਮੇਰੇ ਬੱਚੇ ਵਿਖਾਓ। ਤੇ ਤੈਨੂੰ ਮੈਂ ਕਿਹਾ ਵੀ ਆ ਮਾਤਾ, ਬੱਚੇ ਤੇਰੇ ਮੇਰੇ ਨਾਲ ਗੱਡੀ ਜਿਹਦੇ ਤੂੰ ਇੱਕ ਵਾਰੀ ਨਹੀਂ ਕਿਹਾ।
ਸਾਨੂੰ ਪਤਾ ਤੁਸੀਂ ਵੀ ਗਰੀਬ ਬੰਦੇ ਜੇ, ਸਾਨੂੰ ਵੀ ਇਹ ਗੱਲ ਦਾ ਪਤਾ, ਪਿੰਡ 'ਚ ਅਸੀਂ ਵੀ ਰਹਿੰਦੇ ਆ, ਪਰ ਬੱਚੇ ਤੁਸੀਂ ਗੁਰਦੁਆਰੇ ਦੇ ਦਿੰਦੇ ਜਾਂ ਆਸ਼ਰਮ
ਹਾਂ
ਅਸੀਂ ਨੀ ਨਾ, ਮੈਂ ਨੀ ਨਾ ਗਈ, ਸਾਨੂੰ ਹੁਣ ਕੀ ਪਤਾ।
'ਚ ਦੇ ਦਿੰਦੇ।
ਇੱਥੋਂ ਸਾਡੇ ਕੋਲ ਚਲੀ ਗਈ ਸੁਲਤਾਨਪੁਰ ਦਾ ਮੇਲਾ ਵੇਖਣ, ਮੈਂ ਚਲੀ ਗਈ ਆ, ਮੈਂ ਹੈ ਨੀ ਸਾਂ ਇੱਥੇ।
ਹੂੰ ਮਾਤਾ ਮਾਤਾ ਮੇਰੀ ਏ, ਤੂੰ ਵੀ ਦੁਨੀਆ ਵੇਖੀ ਆ, ਦੁਨੀਆ ਅਸੀਂ ਵੀ ਵੇਖੀ ਆ, ਤੇ ਤੈਨੂੰ ਕਿਤੇ ਪਤਾ ਹੀ ਨਹੀਂ ਵੀ ਤੇਰੀ ਧੀ ਹੈ ਕਿੱਥੇ ਆ।
ਹਾਂ,
ਜੇ ਮੈਂ ਪਤਾ ਕਰ ਲਈ ਨਾ ਤੇ ਫਿਰ- ਫਿਰ ਜਿਵੇਂ ਮੈਂ ਬੱਚਿਆਂ ਦਾ ਐਡਰੈਸ ਪਤਾ ਕਰ ਲਿਆ ਵਾ ਨਾ, ਤੇ ਜੇ ਮੈਂ ਕੁੜੀ ਦਾ ਵੀ ਪਤਾ ਕਰ ਲੈਣਾ ਹੀ, ਠੀਕ ਹੈ ਨਾ?
ਮੈਨੂੰ ਨੀ ਕਰ ਲੋ, ਕਰ ਲੋ, ਜੇ ਕਰ ਲੋਗੇ ਤੇ ਲੱਭ ਲਵੋ। ਕਿਉਂ
ਫਿਰ ਤੁਸੀਂ
ਕੋਈ ਗੱਲ ਨਹੀਂ ਬਾਬੇ, ਮੈਂ ਇੱਥੇ ਥਾਣੇ ਦੇ ਕੰਪਲੇਂਟ ਕਰਦਾ ਵਾਂ ਵੀ ਇਹਨਾਂ ਦੇ ਬੱਚੇ
ਭਈ ਸਾਡੇ ਕੋਲ ਹੈਗਾ।
ਬਾਬੇ ਪੁਲਿਸ ਵਾਲੇ ਲੱਭਣਗੇ, ਤੁਹਾਨੂੰ ਕੀ ਲੋੜ ਹੈ?
ਆਪਣੇ ਆ, ਲਵਾਰਸ ਛੱਡ ਆਏ ਸੀਗੇ, ਠੀਕ ਹੈ ਜੀ? ਤੇ ਉਹ ਜੋ ਕਾਰਵਾਈ ਹੁੰਦੀ ਉਹ ਤੁਹਾਡੇ ਤੇ ਫਿਰ ਉਹ ਕਾਰਵਾਈ ਕਰਨਗੇ ਥਾਣੇ ਵਾਲੇ, ਠੀਕ ਹੈ ਜੀ? ਮੈਂ ਐਡਰੈਸ ਜਿੱਥੇ ਆਪਣੇ ਬੱਚੇ ਲੈ ਕੇ ਆਇਆ, ਉੱਥੇ ਵੀ ਮੈਂ ਪੁਲਿਸ ਥਾਣੇ ਲਿਖਾ ਗਿਆ ਹਾਂ।
ਆ ਕੰਪਲੇਂਟ ਲਿਖਾਈ
ਉਦਾਂ ਦੇ ਅਣ- ਅੱਜ ਅਣਜਾਣ ਬੰਦੇ ਲਿਖਾਏ ਵੀ ਅਣਜਾਣ ਬੱਚੇ ਆ, ਠੀਕ ਆ?
ਅਸੀਂ ਉੱਥੇ ਵੀ ਥਾਣੇ ਮਿਲ ਕੇ ਆਏ ਆ, ਜਨਾਨੀ ਪੁਲਿਸ ਸੀ, ਉੱਥੇ ਵੀ ਅਸੀਂ ਗਏ ਰਹੇ ਆ।
ਹੁਣ ਤੁਹਾਡਾ ਨਾਂ ਲਿਖਾਉਂਗਾ ਮੈਂ, ਠੀਕ ਹੈ? ਮੈਂ ਵੀ ਇੱਥੇ ਵੀ ਜੀ ਸਰਪੰਚ ਸਾਹਿਬ ਨੂੰ ਬੁਲਾਓ ਤੁਸੀਂ ਇੱਥੇ।
ਬਾਬਾ ਜੀ ਸਰਪੰਚ ਸਾਹਿਬ।
ਅੱਛਾ, ਠੀਕ ਹੈ ਜੀ। ਹਾਂਜੀ ਬਾਬਾ ਜੀ, ਮੈਨੂੰ ਇਹਨਾਂ ਦੇ ਮੈਨੂੰ ਨਾਂ ਚਾਹੀਦੇ, ਇਹਨਾਂ ਦੇ ਨਾਂ ਨਾਂ ਦੱਸੋ ਮੈਨੂੰ, ਇਹਨਾਂ ਦੇ ਕੀ ਨਾਮ ਆ, ਬਾਏ ਨੇਮ ਇਹਨਾਂ ਤੇ ਫਿਰ ਐਕਸ਼ਨ ਕਰਾਉਂਗਾ, ਠੀਕ ਹੈ ਜੀ?
ਨਾ ਦੱਸੋ ਫਿਰ ਆਪ। ਬਿਲਕੁਲ ਬਿਲਕੁਲ।
ਜਦੋਂ ਮੈਂ ਮਾਤਾ ਮੈਂ ਤੁਹਾਡੀ ਗ- ਲਾਉਣ ਨੂੰ ਤਿਆਰ ਵਾਂ ਤੁਹਾਡੇ।
ਉਹ ਤੂੰ ਸਿੱਧੇ ਰਸਤੇ ਲਾਉਣ ਦੇ ਆ
ਆਹੋ, ਮੈਨੂੰ ਪਤਾ ਵੀ
ਮਾਤਾ, ਤੂੰ ਆਪਣੀ
ਤੇ ਫਿਰ ਤੂੰ ਦੱਸਿਆ
ਜਦੋਂ ਹੁਣ ਤੂੰ ਲਾ ਲਾ ਵੀ ਲੰਬਰ ਨਹੀਂ ਸਾਡੇ ਕੋਲ ਹੈਗਾ, ਲੰਬਰ ਆਵੇ ਹੈਗਾ, ਲੱਗਦਾ ਨਹੀਂ ਹੈਗਾ ਸਾਡੇ ਕੋਲ।
ਕੁੜੀ ਦੱਸ ਕਿੱਥੇ ਆ। ਹੂੰ
ਉਹ ਤਾਂ ਲਾਡੀ ਕੋਲ ਵੀ ਹੈਗਾ
ਫਿਰ ਤੈਨੂੰ ਪਤਾ ਇਹ ਵੀ ਪਤਾ ਹੋਣਾ ਕਿੱਥੇ ਬੈਠੀ ਕਿੱਥੇ ਨਹੀਂ।
ਹੂੰ
ਲੰਬਰ।
ਹਾਂ,
ਤੇ ਬਾਬਾ ਜੀ
ਉਹਨੇ ਬੰਦ ਕੀਤਾ, ਉਹ ਫੋਨ ਬੰਦ।
ਹੂੰ
ਆ ਤੂੰ ਉਹੀ ਲੰਬਰ, ਹੋਰ ਸਾਡੇ ਕੋਲ ਲੰਬਰ ਨਹੀਂ।
ਉਹ ਵੀ ਤੁਹਾਨੂੰ ਪਤਾ ਹੋਣਾ ਕਿੱਥੇ ਬੈਠੀ।
ਸਾਡੇ ਮੋਬਾਈਲ ਸਾ ਵੇਖ ਲੈ ਜੇ ਲੰਬਰ ਹੋਰ ਵੀ ਕੋਈ।
ਮਾਤਾ, ਆਹ ਵੀਡੀਓ ਮੈਂ ਪਾ ਦਿੱਤੀ ਨਾ ਤੇ ਅੱਧਾ ਘੰਟਾ ਲੱਗਣਾ ਤੇਰੀ ਕੁੜੀ ਦਾ ਨੰਬਰ ਲੱਭਣ ਲੱਗਿਆ ਨੂੰ।
ਉਹ ਇੱਕ ਦਿਨ ਗਈ ਸੀ ਲੈ ਕੇ, ਕਹਿੰਦੀ ਮੇਰੀ ਮਾਂ ਨੂੰ ਵਿਖਾਉਣ ਗਈ, ਮੈਂ ਕੋਈ ਨਹੀਂ ਪਸੰਦ ਪਸੰਦ ਕੀਤਾ, ਨਾ ਮੈਂ ਵਿਆਹ ਕਰਾਉਣਾ। ਕਹਿੰਦੀ ਮੇਰੀ ਮਾਂ ਸ਼ਹਿਰ ਮੈਨੂੰ ਮੁੰਡਾ ਵਿਖਾਉਣ ਗਈ, ਮੈਂ ਕਿਹਾ ਮੇਰੇ ਬੱਚੇ ਰੁਲਦੇ ਆ।
ਤੇ ਮੈਂ ਜੇ ਸ਼ਹਿਰ ਨਾ ਗਈ ਹੋਵਾਂ ਫੇਰ?
ਹੂੰ
ਇਹ ਹੁਣ ਉਹਨੂੰ ਪਤਾ
ਇਹ ਨਹੀਂ ਪਤਾ ਹੁਣ ਇੱਕ ਤੇਰੇ ਨਾਲ ਤੇਰਾ ਜਵਾਈ,
ਮਾਤਾ, ਤੂੰ ਤੇ ਰੂਬਰੂ ਮੈਨੂੰ ਝੂਠ ਮਾਰੀ ਜਾਂਦੀ ਕਿ ਮੈਂ ਆਸ਼ਰਮ ਵਾਲਿਆਂ ਨੂੰ ਮਿਲ ਕੇ ਆਈ ਉੱਥੇ।
ਕਿਹੜਾ ਜਵਾਈ?
ਇੱਕ ਤੇਰੀ ਨਨਾਣ ਸੋਮੀ,
ਫੱਤੂ ਢਿੰਗੇ ਵਾਲਾ
ਮੇਰਾ ਜਵਾਈ ਦਾ ਗਿਆ ਹੀ ਨਹੀਂ ਹੈਗਾ ਮੇਰੇ ਜਵਾਈ ਦਾ।
ਆਹ ਫੋਨ ਦੇ ਦਸ ਦੇ ਚ ਨੰਬਰ ਹੋਵੇ।
ਇੱਕ ਤੇਰੀ ਨਨਾਣ
ਚੁੱਕ ਕੇ ਬੈਠੇ ਰਹਿੰਦੇ ਸੀ ਸਾਡੇ ਘਰ।
ਇੱਕ ਮਿੰਟ, ਮੈਨੂੰ ਮਾਂ ਨੇ ਇਹ ਗੱਲ ਕਹੀ ਆ ਕਿ ਪੁੱਤ ਬੱਚੇ ਪੰਜ ਸਾਲ ਉਹਨੇ ਸਾਂਭੇ ਸੀਗੇ, ਹੁਣ ਸਾਡੇ ਤੋਂ ਨਹੀਂ ਸੀ ਸਾਂਭੇ ਜਾਂਦੇ। ਅਸੀਂ ਆਸ਼ਰਮਾਂ ਵਾਲੇ ਪਤਾ ਕਰਦੇ ਰਹੇ, ਸਾਨੂੰ ਨਹੀਂ ਪਤਾ ਲੱਗਾ। ਤੇ ਮਾਂ, ਦੋ ਕਿਲੋਮੀਟਰ ਦੂਰ ਬੱਚਿਆਂ ਦਾ ਦਾਦਕਾ ਪਿੰਡ ਸੀ, ਤੁਸੀਂ ਉੱਥੇ ਨਹੀਂ ਗਏ?
ਉੱਥੋਂ ਤਾਂ ਲਿਆਂਦੇ ਨੇ ਚੁੱਕ ਕੇ ਉੱਤੇ, ਇਹਨੇ ਲਿਆਂਦੇ ਨੇ, ਹੋਰ ਕੋਈ ਨਹੀਂ ਗਿਆ ਲੈਣ।
ਦਸ ਬਾਰਾਂ ਦਿਨ ਪਹਿਲਾਂ ਚੱਕ ਕੇ ਲਿਆਂਦੇ ਨੇ,
ਹਾਂ,
ਕਿੰਨੇ ਦਿਨ ਲਿਆਂਦੇ ਨੇ?
ਉੱਥੇ ਨਹੀਂ ਗਏ ਤੁਸੀਂ?
ਇੱਕੋ
ਦਸ ਦਿਨ ਪਹਿਲਾਂ
ਤੂੰ ਝੂੜ ਨਾ ਝੂੜ
ਦਿਨ ਹੀ,
ਉਹ ਕਹਿੰਦਾ,
ਮਾਤਾ ਇਹਦਾ ਨਹੀਂ ਨਹੀਂ
ਨਾ ਮਾਰੀ, ਤੇਰੇ ਅੱਗੇ ਬੱਚੇ ਨੇ, ਦਸ ਬਾਰਾਂ ਦਿਨ ਲਿਆਈਆਂ।
ਹਾਂ, ਇੱਕੋ ਦਿਨ ਹੀ ਲਈ
ਉਹਨੇ ਕਿਹਾ ਮੈਂ ਭੂਆ
ਇੱਕ
ਨਾ,
ਸੋਮੀ ਕੋਲ ਆ,
ਰਾਤ ਸੀ ਤੇ
ਇੱਕ
ਅਸੀਂ ਅੱਧੇ ਘੰਟੇ
ਅਸੀਂ ਅੱਜ
ਰਾਤ ਹੀ ਲਈ, ਉਸੇ ਰਾਤ ਹੀ ਛੱਡ ਆਈ
ਗਏ ਆ
ਲਿਆਂਦੇ ਨੇ।
ਹੈ।
ਜਦੋਂ।
ਤੇ ਇਹ-
ਤਾਂ ਥੋੜਾ ਵੀ ਮੈਂਬਰ ਸਰਪੰਚ ਬੜਾ ਕੇ
ਉਸੇ ਰਾਤ ਹੀ, ਉਸੇ ਰਾਤ
ਯਾਰ ਭਾਵੇਂ ਦਸ ਦਿਨ ਲਿਆਂਦੇ ਆ, ਇਹਦਾ ਤੇ ਕੋਈ ਤੁੱਕ ਨਹੀਂ ਬਣਦੀ। ਹੈਲੋ, ਇੱਕ ਮਿੰਟ ਮਾਂ, ਇੱਕ ਮਿੰਟ, ਇੱਕ ਮਿੰਟ ਮਾਂ ਮੇਰੀ, ਇੱਕ ਮਿੰਟ ਚੁੱਪ ਕਰ ਜਾਣ।
ਹਾਂ, ਕੁੜੀ ਨੇ ਆਖਿਆ ਵੀ ਹੈ
ਝੂਠ ਦਾ ਸਹਾਰਾ ਲੈਣਾ।
ਹੈਲੋ, ਹੋਰ ਵੀਰੇ ਕੀ ਹਾਲ ਆ? ਮੈਂ ਮਰਾਣੇ ਬੋਲਦਾ ਆਸ਼ਰਮ ਚੋਂ।
ਪੰਜ ਸਾਲ ਜੇ ਤੂੰ ਸਾਂਭਿਆ
ਅਹ ਮੈਂ ਨਾ ਬੱਚਿਆਂ ਨੂੰ ਲੈ ਕੇ ਆਇਆ ਵਾਂ ਜਿੱਥੋਂ ਬੱਚੇ ਮਤਲਬ ਕਿ ਗਾਇਬ ਹੋਏ ਆ, ਮਤਲਬ ਕਿ ਜਿੱਥੋਂ ਬੱਚਿਆਂ ਨੂੰ ਆਪਣੇ ਕੋਲ ਛੱਡ ਕੇ ਗਏ ਸੀਗੇ, ਠੀਕ ਹੈ ਜੀ? ਹਾਂ, ਤੇ ਮੈਂ ਮਾਂ ਨੂੰ ਜਾ ਕੇ ਪੁੱਛਿਆ ਵੀ ਮਾਂ ਵੀ ਮੈਂ ਨਹੀਂ ਦੱਸਿਆ ਵੀ ਮੈਂ ਕੌਣ ਵਾਂ, ਠੀਕ ਹੈ? ਮੈਂ ਕਿਹਾ ਮਾਤਾ ਵੀ ਆ ਬੱਚੇ ਆ ਤੁਹਾਡੇ ਦੋਤੇ ਆ, ਉਹ ਕਿੱਥੇ ਆ? ਮੈਂ ਉਹਨਾਂ ਦੇ ਬੱਚਿਆਂ ਦਾ ਦਾਦਾ ਵੀ ਨਾਲ ਲੈ ਕੇ ਆਇਆ। ਉਹ ਕਹਿੰਦੇ ਪੁੱਤ ਅਸੀਂ ਉਹ ਆਸ਼ਰਮ 'ਚ ਛੱਡ ਕੇ ਆਏ ਆ। ਮੈਂ ਕਿੱਥੇ ਆਸ਼ਰਮ? ਉਹ ਇਦਾਂ ਤਰਨ ਤਾਰਨ ਵਾ, ਇਦਾਂ ਉਦਾਂ ਹਨਾ। ਤੇ ਮੈਂ ਕਿਹਾ ਸ਼ਾਇਦ, ਮੈਂ ਕੌਣ ਕੌਣ ਗਏ? ਮੈਂ ਗਈ ਆਇਆ ਗਿਆ। ਮੈਂ ਕਿਹਾ ਤੁਸੀਂ ਮਿਲ ਕੇ ਆਏ? ਕਹਿੰਦੇ ਹਾਂ।
ਮੈਂ ਛੱਡਣ ਨਹੀਂ ਗਈ।
ਤੇ ਮੈਨੂੰ ਮੈਂ ਕਿਹਾ ਮਾਤਾ ਮੈਂ ਤਾਂ ਆਸ਼ਰਮ ਵਾਲਾ ਤੇ ਮੈਂ ਬੋਲਦਾ ਵਾਂ, ਕਿਉਂ ਰੱਬ ਨੂੰ ਜਾਣਦੇ ਨਹੀਂ, ਕਿਉਂ ਝੂਠ ਮਾਰਨ ਡਈ ਆ? ਕਹਿੰਦੀ ਨਹੀਂ ਵੀਰੇ, ਗੁਰਦੁਆਰੇ ਵਾਲਿਆਂ ਨੂੰ ਮਿਲ ਕੇ ਆਏ ਆ।
ਗੁਰਦੁਆਰੇ ਦੇ ਛੱਡ ਕੇ ਬਾਹਰ ਗ- ਸੜਕ ਤੇ।
ਤੇ ਨਹੀਂ ਤੇ ਉਹ ਗੁਰ ਆ ਕਮੇਟੀ ਵਾਲੇ ਗੁਰਦੁਆਰੇ ਛੱਡ
ਆ ਆ ਕਮੇਟੀ ਵਾਲਾ ਬੋਲਦਾ ਵਾ। ਆ ਕਰ ਗੱਲ ਨਾ, ਕਿਵੇਂ ਕਿਹੜੀ ਕਮੇਟੀ ਨੂੰ ਮਿਲ ਕੇ ਆਏ ਜੇ ਤੁਸੀਂ?
ਜਿਹੜੀ ਉੱਥੇ ਰਾਹ ਦੇ ਵਿੱਚ ਹੀ ਗੁਰਦੁਆਰਾ, ਜਿੱਥੇ ਥਾਣਾ ਹੈ, ਨਾਲ ਗੁਰਦੁਆਰਾ ਇੱਕ ਵੱਡਾ।
ਕਿਹੜੀ ਰਾਹ 'ਚ?
ਮਾਤਾ ਜੀ, ਮੈਂ
ਇਹਨਾਂ ਨੂੰ ਪਤਾ ਹੋਣਾ।
ਹਾਂਜੀ।
ਉਸੇ ਕਮੇਟੀ ਦਾ ਮੈਂਬਰ ਬੋਲਦਾ ਵਾਂ। ਤੁਸੀਂ ਬੱਚੇ ਲਾ ਕੇ ਗਏ ਜੇ ਸੜਕ ਦੇ ਉੱਤੇ, ਇੱਕ
ਨਹੀਂ।
ਆ ਸੁਣਿਓ,
ਸੜਕ ਦੇ ਉਹ ਬੰਨੇ, ਇੱਕ ਉਹ ਬੰਨੇ।
ਅੱਛਾ।
ਹਾਂ, ਰਾਤ ਪੁਲਿਸ ਵੀ ਆਈ ਸੀ, ਪੁਲਿਸ ਵਾਲਿਆਂ ਨੇ ਗੁਰਦੁਆਰੇ ਦੇ ਅੰਦਰ ਬੱਚੇ ਕਰਾਤੇ ਸੀ ਰਾਤ।
ਅੱਛਾ।
ਹਾਂਜੀ।
ਤੇ ਉਹ ਉਹ ਬਾਬਾ, ਜਦੋਂ ਅਸੀਂ ਆਏ ਸੀ ਇੱਥੇ ਤੇ ਤੁਸੀਂ ਸਾਨੂੰ ਕਿਹਾ ਸੀ ਵੀ ਤੁਸੀਂ ਸਾਡੇ ਕੋਲ ਲਿਖਾ ਕੇ ਲੈ ਜਿਓ ਵੀ ਮਤਲਬ ਜੇ ਬੱਚੇ ਹੁਣ ਚਲੇ ਗਏ ਨੇ ਜਿਹੜੇ ਨੇ ਆਸ਼ਰਮ ਚ, ਮੈਂ ਤੁਹਾਨੂੰ ਇਹੀ ਗੱਲ ਕਹੀ ਵੀ ਬੱਚੇ ਮੈਨੂੰ ਮਿਲਾ ਦਿਓ।
ਭੈ ਮਾਤਾ, ਅਗਲੇ ਦਿਨ ਮੈਂ ਮੁੜ ਕੇ ਘਲਾਏ ਆ ਬੱਚੇ ਆਸ਼ਰਮ 'ਚ, ਮੈਂ ਆਪਦੀ ਜ਼ਿੰਮੇਵਾਰੀ ਤੇ ਘਲਾਏ ਹੋਏ ਨੇ।
ਹਾਂਜੀ। ਹਾਂਜੀ।
ਇਹ ਕਹਿੰਦੇ ਆ ਕਿ ਮੈਂ ਗੁਰਦੁਆਰੇ ਆਈ ਸੀਗੀ, ਤੁਹਾਨੂੰ ਮਿਲਣ ਆਈ ਸੀਗੀ, ਮਿਲ ਕੇ ਗਈ ਆ।
ਗੁਰਦੁਆਰੇ ਤੇ ਕ- ਗੁਰਦੁਆਰੇ ਤੇ ਕੁਛ ਨਹੀਂ, ਕੋਈ ਗੱਲ ਨਹੀਂ ਹੋਈ ਕਿਸੇ ਨਾਲ, ਇਹਨਾਂ ਲੱਭੇ ਨਹੀਂ ਕਿਸੇ ਤੇ ਰਾਤ।
ਆਈ ਇਹ ਲੈ ਜੇ ਨਹੀਂ ਤੇ ਮੈਂ ਤੁਹਾਡੇ ਨਾਲ ਚੱਲਣੀ ਆ ਗੱਡੀ 'ਚ, ਜਿੱਥੇ ਮੈਂ ਗਈ ਰਹੀ ਆ।
ਕੋਈ ਗੱਲ ਨਹੀਂ, ਆ ਜਾਓ।
ਕਿਉਂ ਨਹੀਂ?
ਮਾਤਾ ਕਮੇਟੀ ਆ ਉੱਥੇ ਗੁਰਦੁਆਰੇ ਦੀ, ਠੀਕ ਹੈ ਜੀ।
ਉਹ ਝੂਠੇ ਬਾਈ ਕਰਦੇ।
ਬਾਬੇ ਦੂਜਾ
ਐਵੇਂ ਮਾਤਾ ਆਣ ਕੇ ਨਾ, ਸਿਆਣੇ ਬਿਆਣੇ ਬੰਦੇ ਆ, ਚੰਗੇ ਭਲੇ ਆ, ਬਾਬੇ ਆ, ਐਵੇਂ ਆਣ ਕੇ ਕੋਈ ਝੂਠ ਨਾ ਮਾਰੀ, ਸੱਚ ਬੋਲੀ, ਜਿਹੜਾ ਸੱਚ
ਹਾਂ
ਨਹੀਂ, ਮੈਂ ਉੱਥੇ ਗੁਰਦੁਆਰੇ ਤੋਂ ਲੈ ਚੱਲਣੀ ਆ ਜਿੱਥੇ
ਵਾਲੀ ਗੱਲ ਕਰੀ ਆਣ ਕੇ।
ਆ
ਮੈਂ ਗਈ ਰਹੀ ਆ।
ਆ ਜਾ, ਆ ਜਾ।
ਕਹਿੰਦੇ ਵੀ ਸਾਡੇ
ਕੀ ਪਤਾ ਕਿਹੜੇ ਗੁਰਦੁਆਰੇ ਗਈ ਮਾਤਾ ਤੂੰ, ਠੀਕ ਆ। ਜਿਹੜਾ ਨੰਬਰ ਤੂੰ ਦੇ ਰਹੀ ਉੱਤੇ ਲਿਖਿਆ ਵੀਰ, ਉਹ ਤਾਂ ਕੋਈ ਹਿੰਦੀ ਬੋਲੀ ਜਾਂਦਾ, ਉਹ ਪਤਾ ਨਹੀਂ ਆਖਣ ਦਾ ਮੈਂ ਕੌਣ ਆ, ਮੈਂ ਕੌਣ ਆ, ਠੀਕ ਹੈ ਜੀ।
ਉਹ ਗੱਲ ਆ,
ਨੰਬਰ ਹੀ ਨਹੀਂ ਸਹੀ ਹੈਗਾ
ਆ
ਸਾਡੀ ਕਮੇਟੀ ਦਾ ਨੰਬਰ ਨਹੀਂ ਕੋਈ
ਮਹਾਰਾਜ।
ਆਹ ਲਿਆ ਹਣੀ ਆ ਲੰਬਰ ਲਾ ਕੇ ਵੇਖੀਏ ਫਿਰ।
ਤੈਨੂੰ, ਉਹ ਆਪੇ ਕਮੇਟੀ ਦਾ ਨੰਬਰ ਸਾਰੇ ਆਪੇ ਕੋ ਤੈਨੂੰ ਪਤਾ ਹੈ।
ਮੇਰੇ ਕੋਲ ਤੇ ਹੈਗੇ ਆ, ਮੈਂ ਪਹਿਲਾਂ ਇਹਨਾਂ ਨੂੰ ਛਣਕਾਇਆ ਨਾ ਵੀ
ਉਹਨਾਂ ਦਾ ਨੰਬਰ ਨਹੀਂ ਲੱਗਾ, ਤੁਹਾਡੇ ਲੱਗ ਜਾਏਗਾ।
ਹਾਂ ਹਾਂ।
ਕਹਿੰਦੀ ਸੀ ਪੁੱਤ ਮੈਂ ਕਮੇਟੀ ਦਾ ਨੰਬਰ ਲੈ ਕੇ ਆਈ, ਕਮੇਟੀ ਨਾਲ ਮੈਂ ਗੱਲ ਕੀਤੀ।
ਨਹੀਂ, ਕਮੇਟੀ ਦਾ ਨਹੀਂ, ਗੁਰਦੁਆਰਾ ਉੱਥੇ ਜਿਹੜੇ
ਮੈਂ ਮਾਤਾ ਦੇਖ ਕਿਹੜਾ ਨੰਬਰ ਵਾ, ਠੀਕ ਆ।
ਤੁਸੀਂ
ਜਦੋਂ ਮੈਂ
ਗੁਰਦੁਆਰੇ ਰਹਿੰਦੇ ਨੇ
ਇਸ ਟਾਈਮ ਕਿੱਥੇ ਗਏ?
ਹਾਂ ਮੈਂ ਇਸ ਟਾਈਮ ਇਹਨਾਂ ਨੂੰ ਕਪੂਰਥਲੇ, ਇਹ ਨਾ ਕਪੂਰਥਲੇ ਦੇ ਲਾਗੇ ਪਿੰਡ ਪੈਂਦਾ ਵਾ,
ਵੀ ਜਿੰਨਾ ਮਤਲਬ ਕਹਿੰਦੇ ਨੇ ਸਿੱਖਾ।
ਪਿੰਡ ਬੂਟ
ਬੂਟਾ ਪਿੰਡ।
ਬੂਟਾ।
ਹਾਂਜੀ, ਇਹ ਨਾਨਕਾ ਪਿੰਡ ਆ ਬੱਚੇ ਦਾ।
ਸੁਭਾਨਪੁਰ ਤੋਂ ਨਾਲ।
ਤੇ ਇਹ ਕੀ ਸੀਗਾ ਕਿ ਦਾਦੇ ਮਤਲਬ ਕਿ ਪਿਓ ਦਾ ਬੱਚਿਆਂ ਦੇ ਦੀ ਡੈਥ ਹੋ ਗਈ ਸੀਗੀ ਚਾਰ ਸਾਲ ਪਹਿਲਾਂ, ਠੀਕ ਹੈ ਜੀ।
ਅੱਛਾ ਅੱਛਾ।
ਤੇ ਮਾਂ ਨੇ ਕੀ ਕੀਤਾ ਕਿ ਥੋੜਾ ਚਿਰ ਉੱਥੇ ਰਹੀ, ਕਦੀ ਆ ਜਾਂਦੀ ਕਦੀ ਚਲ ਜਾਂਦੀ ਸੀ।
ਮਕਾਨ ਦੀ।
ਉਹਨਾਂ ਬਹੁਤ ਸੋਹਣਾ ਘਰ ਬਣਾ ਕੇ ਦਿੱਤਾ। ਅਖੀਰ ਤੇ ਮਾਂ ਨੇ ਕੀਤਾ ਕਿ ਮਾਂ ਪੇਕੇ ਆਣ ਕੇ ਤੇ ਮਾਂ ਬਹਿ ਗਈ ਆ ਹੁਣ ਨਵੇਂ ਥਾਂ।
ਠੀਕ।
ਜਿੱਦਣ ਨਵੇਂ ਥਾਂ ਬਹਿਣਾ ਸੀ, ਇੱਕ ਅੱਧਾ ਦਿਨ ਪਹਿਲਾਂ ਬੱਚਿਆਂ ਨੂੰ ਚੁੱਕਿਆ ਤੇ ਆਪਣੇ ਕੋਲ ਉੱਥੇ ਆਸ਼ਰਮ ਦੇ ਉਹਦੇ ਸਾਹਮਣੇ ਗੁਰਦੁਆਰਾ ਸਾਹਮਣੇ ਰੋਡ ਤੇ ਛੱਡ ਕੇ ਆ ਗਏ, ਹਨਾ।
ਹਾਂ।
ਤੇ ਮਾਂ ਜਿਹੜਾ ਬੱਚਿਆਂ ਦਾ ਦਾਦਾ ਉਹ ਕਹਿੰਦਾ ਵੀ ਸਾਡੇ ਕੋਲੋਂ ਧੱਕੇ ਨਾਲ ਬੱਚੇ ਲੈ ਕੇ ਆਏ,
ਧੱਕੇ ਨਾਲ ਤਾਂ ਨਹੀਂ ਲਿਆਂਦੀ, ਉਹ ਆਪ ਹੀ ਦੱਸੇਗੀ ਫਿਰ ਜਦੋਂ ਘਰੇ ਆ
ਠੀਕ ਆ।
ਠੀਕ ਹੈ ਜੀ।
ਹਾਂਜੀ।
ਮਾਤਾ ਹਾਂ ਮੈਂ ਕੋਈ ਗੱਲ ਨਹੀਂ ਵੀਰ ਜੀ, ਤੁਹਾਨੂੰ ਲਾਉਣਾ ਬਾਅਦ ਚ ਫੋਨ ਆਪਦੇ ਫੋਨ ਤੋਂ, ਠੀਕ ਆ।
Okay okay.
ਨਹੀਂ ਮਾਂ ਮੇਰੀ ਗੱਲ ਸੁਣ, ਤੇਰੀ ਕਿਸੇ ਬੰਨੇ ਵੀ ਨਹੀਂ ਤੇਰੀ ਸੱਚਾਈ ਹੈਗੀ। ਤੂੰ ਇੱਕ ਤੇ ਕਹਿ ਰਹੀ ਸਾਡੇ ਤੋਂ ਬੱਚੇ ਸਾਂਭੇ ਨਹੀਂ ਜਾਂਦੇ, ਜੇ ਸਾਂਭੇ ਨਹੀਂ ਜਾਂਦੇ ਤੇ ਤੁਸੀਂ ਉੱਥੇ ਦਾਦਕਿਆਂ ਤੋਂ ਕਿਉਂ ਲਿਆਂਦੇ ਜੇ?
ਦਾਦਕਿਆਂ ਸਾਡੀ ਕੁੜੀ ਨੂੰ ਚਾਰੇ ਬੰਨੇ ਮਤਲਬ ਦੋਸ਼ ਸੀ।
ਕਾਰਨ ਕੀ ਆ?